ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡਾ ਸਵਾਗਤ ਸਾਡੇ YouTube channel ਤੇ, ਜਿਹਦਾ ਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਤੁਸੀਂ ਸਾਡੇ ਵਲੌਗਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਜੋ, ਤੇ ਅਸੀਂ ਵੀ ਤੁਹਾਡੇ ਨਾਲ ਨਵੇਂ ਤੋਂ ਨਵੇਂ ਵਲੌਗਾਂ ਨਾਲ ਮਿਲਾਂਗੇ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਪਿਛਲਾ ਜਿਹੜਾ ਵਲੌਗ ਸੀ, ਤੁਸੀਂ ਉਹਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ। ਤੇ ਅੱਜ ਸਾਡਾ ਜਿਹੜਾ ਵਿਸ਼ਾ ਹੈ, ਉਹ ਹੈਗਾ ਜੀ ਜਿਹੜਾ ਕੰਧਾਂ ਤੋਂ ਪਲਸਤਰ ਝੜਦਾ ਏ, ਤੇ ਨਾਲੇ ਕੰਮ ਤੇ ਸੇਫਟੀ ਬਾਰੇ ਦੱਸਣਗੇ ਸੋਨੂ ਸਿੰਘ ਠੇਕੇਦਾਰ ਜੀ। ਹਾਂਜੀ ਸੋਨੂ ਜੀ, ਕੀ ਹਾਲ ਜੋ?
ਵਧੀਆ, ਠੀਕ ਠਾਕ।
ਹਾਂਜੀ ਮਾਮਾ ਜੀ, ਕੀ ਹਾਲ ਜੋ?
ਬਹੁਤ ਵਧੀਆ, ਠੀਕ ਠਾਕ।
ਅੱਜ ਆਪਣਾ ਜਿਹੜਾ ਵਿਸ਼ਾ ਹੈ ਜੀ, ਜਿਹੜਾ ਆਪਣੇ ਕੰਧਾਂ ਤੋਂ ਪਲਸਤਰ ਝੜਦਾ ਏ।
ਹਾਂਜੀ ਹਾਂਜੀ।
ਵੀਰ ਕਹਿੰਦੇ ਇਹਦਾ ਕਾਰਨ ਕੀ ਆ?
ਵੈਸੇ ਤੇ ਪਲਸਤਰ ਝੜਨ ਦੇ ਕਾਰਨ ਤਿੰਨ ਤੋਂ ਚਾਰ ਹੈਗੇ ਆ।
ਠੀਕ ਹੈ ਜੀ।
ਸਭ ਤੋਂ ਜ਼ਿਆਦਾ ਜਿਹੜਾ ਖਤਰਨਾਕ ਪਲਸਤਰ ਝੜਦਾ ਵਾ, ਉਹ ਸਲਾਬ।
ਠੀਕ ਹੈ ਜੀ।
ਸਲਾਬ ਨਹੀਂ ਮਕਾਨ ਨੂੰ ਚਾਹੀਦੀ।
ਠੀਕ ਹੈ ਜੀ।
ਉਹਦੇ ਵਾਸਤੇ ਆਪਾਂ ਨੂੰ ਜਦੋਂ ਵੀ ਕੰਮ ਚਾਲੂ ਕਰਨਾ ਲਾ ਲਓ, ਪਹਿਲਾਂ ਆਪਾਂ ਨੂੰ ਸਲਾਬ ਬਾਰੇ ਸੋਚਣਾ ਪਊਗਾ।
ਹਾਂਜੀ। ਠੀਕ ਹੈ ਜੀ।
ਫਿਰ ਅੱਗੇ ਆਪਾਂ ਕੰਮ ਕਰ ਸਕਦੇ ਹਾਂ।
ਓਕੇ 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 ਜੀ।
ਦੂਸਰਾ ਜ਼ਿਆਦਾ ਕਾਰਨ ਝੜਨ ਦਾ ਇਹ ਵੀ ਹੈਗਾ ਵਾ ਵੀ ਜਦੋਂ ਲਾ ਲਓ ਪਲਸਤਰ ਕਰਨ ਲੱਗਦੇ ਮਿਸਤਰੀ, ਉਹ ਜ਼ਿਆਦਾ ਤਰਾਈ ਨਹੀਂ ਕਰਦੇ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਉਹਦੇ ਵਿੱਚ ਕਾਹਲਾਪਨ ਲਾ ਲਓ ਜਾਂ ਅਣਗਹਿਲੀ ਲਾ ਲਓ।
ਬਿਲਕੁਲ, ਬਿਲਕੁਲ। ਹਾਂਜੀ।
ਉਹ ਫਿਰ ਸੁੱਕਾ, ਜਿੱਦਾਂ ਸੁੱਕਾ ਗਿੱਲਾ ਆ ਰਗੜ ਦਿੰਦੇ ਆ।
ਠੀਕ ਹੈ ਜੀ।
ਉਹਦਾ ਕਾਰਨ ਇਹ ਆ ਵੀ ਜਦੋਂ ਲਾ ਲਓ ਹੁਣ ਆਪਾਂ ਪਲਸਤਰ ਕੀਤਾ ਵਾ, ਪੂਰੀ ਤਰਾਈ ਹੋਊਗੀ, ਪਲਸਤਰ ਹੋਊਗਾ, ਉਹਨੂੰ ਇੱਕ ਦਿਨ ਪਾਣੀ ਨਾ ਵੀ ਲੱਗੂਗਾ, ਉਹਦੀ ਜਿਹੜੀ ਕੰਧ ਦੀ ਤਰਾਈ ਆ, ਉਹ ਪਲਸਤਰ ਦੇ ਵਿੱਚ ਹੀ ਰਹੂਗੀ, ਉਹਦੀ ਮਜ਼ਬੂਤੀ ਵੀ ਜ਼ਿਆਦਾ ਰਹੂ, ਝੜੂ ਵੀ ਨਹੀਂ।
ਹਾਂਜੀ। ਹਾਂਜੀ। ਬਿਲਕੁਲ। ਠੀਕ ਹੈ ਜੀ।
ਤੇ ਜਦੋਂ ਆਪਾਂ ਸੁੱਕੀ ਕੰਧ ਬਹੁਤੀ ਜ਼ਿਆਦਾ ਤਰ ਨਾ ਕਰੀਏ, ਤੇ ਧੱਕਾ ਲਾਈਏ, ਜਲਦੀ ਇਹਨੂੰ ਪਲਸਤਰ ਕਰ ਦਈਏ, ਉਹ ਪਲਸਤਰ ਕਰਦੇ ਕਰਦੇ ਸੁੱਕ ਜਾਊਗਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਹਦੀ ਜਿਹੜੀ ਅੰਦਰ ਨਰਮੀ ਖਤਮ ਹੋ ਜਾਊਗੀ, ਉਹਦੀ ਪਕੜ ਵੀ ਨਹੀਂ ਜ਼ਿਆਦੀ ਹੋਣੀ।
ਠੀਕ ਹੈ ਜੀ।
ਤੇ ਪਾਣੀ ਉਹਨੂੰ ਲਾਉਣਾ ਅਗਲੇ ਦਿਨ ਆਪਾਂ।
ਠੀਕ ਹੈ ਜੀ, ਠੀਕ ਹੈ।
ਉਸ ਟਾਈਮ ਤੇ ਬਹੁਤ ਜ਼ਿਆਦਾ ਸੁੱਕ ਜਾਣਾ ਵਾ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਤੇ ਅਗਲੇ ਦਿਨ ਪਾਣੀ ਲਾਉਣ ਨਾਲ ਕੋਈ ਏਡਾ ਮਤਲਬ ਉਹਨੂੰ ਮਜ਼ਬੂਤੀ ਨਹੀਂ ਮਿਲਣੀ। ਕਿ ਜਾਂ ਚੀਜ਼ ਤਰਾਈ ਹੈਗੀ ਆ, ਪਲਸਤਰ ਹੋਇਆ ਵਾ, ਉਹਦੀ ਨਮੀ ਵਿੱਚੇ ਰਹਿਣੀ ਆ। ਅਗਲੇ ਦਿਨ ਆਪਾਂ ਫੇਰ ਪਾਣੀ ਲਾ ਦੇਣਾ ਵਾ। ਇਸ ਕਰਕੇ ਜ਼ਿਆਦਾ ਪਾਣੀ ਸੁੱਕੇ ਪਣ ਚ ਵੀ ਜਿਹੜਾ ਪਲਸਤਰ ਹੁੰਦਾ, ਉਹ ਵੀ ਝੜਦਾ ਪੈਂਦਾ।
ਠੀਕ ਹੈ ਜੀ। ਚਲੋ ਇਹ ਤੇ ਆਪਾਂ ਨੂੰ ਚਲੋ ਆਪਣਾ ਆਨਸਰ ਮਿਲ ਗਿਆ। ਤੇ ਦੂਜਾ ਆਪਾਂ ਸੇਫਟੀ ਦੀ, ਕੰਮ ਤੇ ਠੇਕੇਦਾਰ ਦੇ ਕੰਮ ਹਨਾ, ਮਿਸਤਰੀ ਦੇ ਕੰਮ ਤੇ ਸੇਫਟੀ ਕਿੰਨੀ ਕੁ ਜ਼ਿਆਦਾ ਜ਼ਰੂਰੀ ਆ?
ਸੇਫਟੀ ਤਾਂ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਸੇਫਟੀ ਸਭ ਤੋਂ ਜ਼ਿਆਦਾ ਇਸ ਲਾਈਨ 'ਚ ਅਣਗਹਿਲੀ ਬੰਦਾ ਕਰਦਾ ਵਾ।
ਹਾਂਜੀ ਹਾਂਜੀ।
ਠੀਕ ਆ, ਅਣਗਹਿਲੀ ਨਹੀਂ ਚਾਹੀਦੀ ਕੰਮ ਵਿੱਚ। ਜਿਹੜਾ ਕੰਮ ਆਪਣਾ ਕੋ 15 ਮਿੰਟ ਲੱਗਣੇ ਪੈਡ ਕਰਨ ਲੱਗਿਆਂ, 20 ਮਿੰਟ ਲੱਗਣੇ ਆ, ਉਹ ਓਨਾ ਹੀ ਸਮਾਂ ਦਿਓ, ਵੱਧ 2 ਮਿੰਟ ਉਹਨੂੰ ਦਿਓ, ਕਿਉਂਕਿ ਸੇਫਟੀ ਹੋਊਗੀ ਤੇ ਹੱਥ ਜਿੰਨਾ ਮਰਜ਼ੀ ਤੇਜ਼ ਤੁਸੀਂ ਚਲਾ ਕੇ ਕੰਮ ਆਪਣਾ ਪੂਰਾ ਕਰ ਸਕਦੇ ਜੋ।
ਬਿਲਕੁਲ।
ਪਰ ਜੇ ਤੁਸੀਂ ਆਪਣੀ ਪੈਡ ਕਰਨ ਲੱਗਿਆਂ ਸੇਫਟੀ ਜ਼ਿਆਦਾ ਕਾਹਲੀ ਕਰੋਗੇ, ਉੱਪਰੋਂ ਤੁਸੀਂ ਕੰਮ ਕਰਨ ਲੱਗਾ ਕਾਹਲੀ ਕਰੋਗੇ, ਤੁਹਾਡਾ ਪੈਰ ਖਿਸਕੂਗਾ, ਕੋਈ ਚੀਜ਼ ਟੁੱਟੂਗੀ ਜਾਂ ਕੋਈ ਤਿਲਕੂਗੀ, ਕਿਉਂਕਿ ਤੁਸੀਂ ਉਹ ਚੀਜ਼ ਨੂੰ ਕਾਹਲੇ ਕਾਹਲੇ ਪਏ ਹੋਣਾ ਵੀ ਜਲਦੀ ਇਹਦੇ ਉੱਪਰ ਚੜ੍ਹ ਕੇ ਕੰਮ ਕਰ ਲਈਏ। ਕਰਕੇ ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਕਰਕੇ ਜਦੋਂ ਵੀ ਪੈੜ ਕਰਨੀ, ਭਾਵੇਂ ਉੱਚੀ ਆ ਭਾਵੇਂ ਨੀਵੀਂ ਆ, ਉਹਨੂੰ ਵੱਧ ਤੋਂ ਵੱਧ ਧਿਆਨ ਰੱਖ ਕੇ ਸਾਰੇ ਬੰਨੇ ਰੱਸੀਆਂ ਬੰਨੋ ਉਹਨੂੰ, ਫੱਟਿਆਂ ਨੂੰ ਵੀ ਸਾਈਡਾਂ ਤੇ ਰੱਸੀਆਂ ਰੁੱਸੀਆਂ ਬੰਨ੍ਹ ਕੇ ਫੇਰ ਉੱਤੇ ਚੜ੍ਹੋ, ਕਿਉਂਕਿ ਛੋਟੀ ਜਗ੍ਹਾ ਤੋਂ ਵੀ ਡਿੱਗ ਪਈਏ ਤਾਂ ਵੀ ਬੜਾ ਕਿਸੇ ਵੇਲੇ ਨੁਕਸਾਨ ਹੋ ਜਾਂਦਾ ਵਾ, ਤੇ ਕਿਸੇ ਵੇਲੇ ਵੱਡੀ ਜਗ੍ਹਾ ਤੋਂ ਡਿੱਗ ਪਈਏ ਤੇ ਬੰਦਾ ਬਚ।
ਹਾਂਜੀ। ਓਕੇ। ਹਾਂਜੀ ਹਾਂਜੀ। ਤੁਹਾਡੇ ਨਾਲ ਪਿੱਛੇ ਜਿਹੇ ਇੱਕ ਹਨਾ ਮੁੰਡਾ ਕਹਿੰਦੇ ਕੰਮ ਕਰਦਾ ਸੀ, ਉਹਦੇ ਵੀ ਸੱਟ ਲੱਗੀ, ਤੇ ਉਹਦਾ ਦੱਸਿਓ ਕੀ ਚੱਕਰ ਸੀ।
ਕਾਰਨ ਇਹ ਹੈ ਵੀ ਮਤਲਬ ਜਦੋਂ ਆਪਾਂ ਜਾਂ ਵੈਸੇ ਵੀ ਗੋ ਉੱਪਰ ਚੜ੍ਹਨਾ ਜਦੋਂ ਵੀ, ਠੀਕ ਆ, ਉਦੋਂ ਬਿਲਕੁਲ ਨਿਮਰਤਾ ਦੇ ਨਾਲ ਗੋ ਦੇ ਉੱਤੇ ਕੋਈ ਜ਼ਿਆਦਾ ਹੋਸ਼ਾਪਨ ਨਹੀਂ ਕਰਨਾ ਚਾਹੀਦਾ।
ਹਾਂਜੀ।
ਬਾਕੀ ਉਹ ਤੇ ਚਲੋ ਇੱਕ ਇਹ ਵੀ ਕੋਈ ਜੇ ਚੀਜ਼ ਟੁੱਟ ਹੀ ਜਾਣੀ, ਆਪਾਂ ਮਜ਼ਬੂਤੀ ਕੀਤੀ ਹੋਊਗੀ, ਕੋਈ ਕਾਰਨ ਹੈ, ਕੋਈ ਚੀਜ਼ ਆਟੋਮੈਟਿਕ ਟੁੱਟ ਹੀ ਜਾਵੇ, ਉਹਦੇ ਵਿੱਚ ਕੋਈ ਕਹਿ ਨਹੀਂ ਸਕਦੇ, ਉਹ ਤੇ ਪਰਮਾਤਮਾ ਨੂੰ ਪਤਾ ਸਾਰਾ ਕੁਝ।
ਹਾਂਜੀ। ਹਾਂਜੀ।
ਬਾਕੀ ਆਪਣੇ ਵੱਲੋਂ ਸੇਫਟੀ ਪੂਰੀ ਕਰੋ, ਪੂਰੀ ਕਰੋ ਸੇਫਟੀ।
ਬਿਲਕੁਲ। ਆਪਣੇ ਨਾਲ ਸੇਫਟੀ ਪੂਰੀ ਕਰਨੀ ਚਾਹੀਦੀ ਆ। ਤੇ ਅਸੀਂ ਪਿੱਛੇ ਸੁਣਿਆ ਕਿ ਤੁਹਾਡੇ ਵੀ ਸੱਟ ਲੱਗੀ ਸੀ, ਉਹਦਾ ਕਾਰਨ?
ਨਹੀਂ, ਮੇਰਾ ਕਾਰਨ ਇਹ ਵੀ ਮੈਂ ਤੇ ਵੈਸੇ ਹੀ ਮਤਲਬ ਉੱਪਰੋਂ ਤਿਲਕ ਕੇ ਡਿੱਗ ਪਿਆ ਨਾ।
ਅੱਛਾ, ਤੁਸੀਂ ਕੰਮ ਨਹੀਂ ਕਰਨ ਦੇ ਹੋ।
ਨਹੀਂ, ਕੰਮ ਨਹੀਂ ਕਰਦੇ ਸੀ, ਮੇਰਾ ਪੈਰ ਤਿਲਕ ਗਿਆ ਸੀ ਉੱਤੋਂ ਚੜ੍ਹਦਿਆਂ।
ਠੀਕ ਠੀਕ ਹੈ।
ਬਾਕੀ
ਉਹ ਕੀ ਇਹ ਕੰਮ ਜਿਹੜਾ ਤੁਹਾਡਾ ਕੰਮ ਚ ਚੁਕੰਨੇ ਵੀ ਰਹਿਣਾ ਪੈਂਦਾ।
ਚੁਕੰਨੇ ਰਹਿਣਾ ਪੈਂਦਾ, ਫਿਰ ਕੰਮ ਕਰਨ ਲੱਗਿਆ ਕੋਈ ਬਹੁਤਾ ਆਪਾਂ ਉੱਪਰ ਕੰਮ ਕਰਨ ਦੇ ਥੱਲੇ ਗੱਲਾਂ ਕਰਨ ਦੇ, ਇਹ ਕੰਮ ਨਹੀਂ ਚਾਹੀਦਾ। ਜੇ ਆਪਾਂ ਉੱਚੀ ਜਗ੍ਹਾ ਤੇ ਚੜ੍ਹੇ ਆ, ਆਪਣੇ ਧਿਆਨ ਦੇ ਨਾਲ ਕੰਮ ਕਰੋ, ਬਾਅਦ 'ਚ ਥੱਲੇ ਆਣ ਕੇ ਜਿੰਨੀਆਂ ਮਰਜ਼ੀ ਗੱਲਾਂ ਬਾਤਾਂ ਕਰ ਲਓ।
ਓਕੇ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਅਸੀਂ ਤੁਹਾਡੇ ਨਾਲ ਇਹੋ ਗੱਲਾਂ ਸ਼ੇਅਰ ਕਰਨੇ ਆ ਅਸੀਂ ਕੋਈ ਪਲਸਤਰ ਬਾਰੇ ਹਨਾ, ਕਿਉਂਕਿ ਅਸੀਂ ਆਪਾਂ ਦੇਣੀਆਂ ਸਲਾਹ ਹਨਾ, ਸਲਾਹ ਤੇ ਕਹਿੰਦੇ ਇੱਕ ਵੀ ਹਨਾ ਬੜੀ ਵਧੀਆ ਹੁੰਦੀ ਆ।
ਹਾਂਜੀ।
ਤੇ ਆਪਾਂ ਚਲੋ ਤੁਹਾਡੀਆਂ ਗੱਲਾਂ ਤੋਂ ਜੇ ਬੰਦਾ ਚਾਰ ਪੰਜ ਬੰਦਾ ਸਲਾਹਾਂ ਲੈ ਗਿਆ ਨਾ, ਤੇ ਕਿਸੇ ਦਾ ਫਾਇਦਾ ਹੋ ਜਾਣਾ ਵਾ। ਜਿੱਦਾਂ ਕਈ ਹੁਣ ਮਿਸਤਰੀ ਉਦਾਂ ਹੀ ਕੰਮ ਕਰਦੇ ਆ, ਕਈਆਂ ਨੂੰ ਵਿੱਚ ਜਿਹੜੀਆਂ ਤੁਸੀਂ ਗੱਲਾਂ ਦੱਸੀਆਂ ਵਾ, ਕਈਆਂ ਨੂੰ ਉਸ ਗੱਲਾਂ ਬਾਰੇ ਨਹੀਂ ਪਤਾ ਹੋਊਗਾ ਹਨਾ, ਜਿੱਦਾਂ ਪਲਸਤਰ ਵਿੱਚ, ਤੇ ਉਹਨਾਂ ਨੂੰ ਹੁਣ ਇਹ ਵੀ ਪਤਾ ਲੱਗੂਗਾ। ਬਾਕੀ ਤੁਸੀਂ ਦੱਸੋ ਕਿ ਹੋਰ ਕੋਈ?
ਬਸ ਮੈਂ ਇਹੀ ਕਹਿਣਾ ਚਾਹਣਾ ਵੀ ਜਦੋਂ ਵੀ ਪਲਸਤਰ ਆਪਾਂ ਚਾਲੂ ਕਰਨਾ ਨਾ,
ਹਾਂਜੀ।
ਲਾ ਲਓ ਆਪਾਂ ਕੱਲ ਪਲਸਤਰ ਚਾਲੂ ਕਰਨਾ ਵਾ, 1 ਤੋਂ 2 ਦਿਨ ਪਹਿਲਾਂ ਤਰਾਈ ਚਾਹੀਦੀ ਉਹਨੂੰ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਉਹ ਤਰਾਈ ਹੋਣ ਦੇ ਕਾਰਨ ਇਹ ਆ ਵੀ ਉਹ ਇੱਟ ਜਿਹੜੀ ਆ ਬਿਲਕੁਲ ਪ੍ਰੋਪਰ ਜਿਹੜੀ ਆਪਣੀ ਤਰਾਈ 'ਚ ਹੋਊਗੀ, ਉਹਨੂੰ ਆਪਾਂ ਪਲਸਤਰ ਕਰਾਂਗੇ, ਅਗਲੇ ਦਿਨ ਵੀ ਉਹ ਮਤਲਬ ਨਰਮ ਰਹੂਗਾ, ਉਹਦੀ ਪਕੜ ਜਿਹੜੀ ਆ, ਪਾਣੀ ਜਿਹੜੀ ਇੱਟ ਛੱਡੀ ਜਾਊਗੀ, ਪਲਸਤਰ ਪੀ ਜਾਊਗਾ।
ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਕਰਕੇ ਉਹ ਜ਼ਿਆਦਾ ਮਜ਼ਬੂਤੀ ਹੋਊਗੀ, ਇਹ ਕਰਕੇ ਤਰਾਈ ਬਹੁਤ ਜ਼ਰੂਰੀ ਆ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ। ਚਲੋ ਤੁਹਾਡਾ ਬਹੁਤ ਹੀ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਸਲਾਹਾਂ ਦਿੱਤੀਆਂ, ਕਿਉਂਕਿ ਸਲਾਹ ਤੇ ਹਰ ਇੱਕ ਨੂੰ ਬੰਦੇ ਨੂੰ ਲੈਣੀ ਚਾਹੀਦੀ ਆ। ਹੁਣ ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਾ ਵਾ ਕਿ ਪਲਸਤਰ ਵਿੱਚ ਕਈ ਗੱਲਾਂ ਦਾ ਹਨਾ ਧਿਆਨ ਰੱਖਣਾ ਪੈਂਦਾ ਵਾ ਤੇ ਸੇਫਟੀ ਬਾਰੇ ਵੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਗੱਲਾਂ ਦੱਸੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।